ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸੁਲਤਾਨਪੁਰ ਲੋਧੀ ਵਿਖੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਇਸ ਪ੍ਰਕਾਸ਼ ਪੁਰਬ ਮੌਕੇ ਦੇਸ਼ ਵਿਦੇਸ਼ ਦੇ ਵਿੱਚ ਵੀ ਧਾਰਮਿਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਪਹਿਲੀ ਪਾਸ਼ਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਮੌਕੇ ਦੁਨੀਆ ਭਰ ਤੋਂ ਸੰਗਤਾਂ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਉੱਤੇ ਪਹੁੰਚ ਰਹੀਆਂ ਨੇ ਇਹ ਜੁਰਾਇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ 555ਵੇਂ ਪ੍ਰਕਾਸ਼ਪੂਰਵ ਸੰਬੰਧੀ ਗੁਰਦੁਆਰਾ ਸੰਤ ਘਾਟ ਸਾਹਿਬ ਤੋਂ ਪੁਰਾਤਨ ਰਵਾਇਤ ਦੇ ਨਾਲ ਵਿਸ਼ਾਣਗਰ ਕੀਰਤਨ ਸਜਾਇਆ ਗਿਆ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਵਹੀ ਵਿੱਚ ਛਿਨਾਨ ਕਰਨ ਲਈ ਚੂਬੀ ਮਰਨ ਤੋਂ ਬਾਅਦ ਜਿਸ ਸਥਾਨ ਉੱਤੇ ਪ੍ਰਗਟ ਹੋਏ ਸਨ ਉੱਥੇ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਬਣਿਆ ਹੋਇਆ ਹੈ ਇੱਥੇ ਹੀ ਗੁਰੂ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ ਇਤੋਂ ਹੀ ਬਾਣੀ ਦੀ ਸ਼ੁਰੂਆਤ ਹੋਈ ਸੀ ਜਿਸ ਕਰਕੇ ਦੇਸ਼ ਵਿਦੇਸ਼ ਤੋਂ ਸੰਗਤਾਂ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋ ਕੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੇ ਆਪ ਨੂੰ ਵੜਪਾਗਾ ਸਮਝ ਰਹੀਆਂ ਨੇ ਨਾਨਕ ਦੇ ਪਾਤਸ਼ਾਹ ਜੀ ਦੇ ਜਿਉਂ ਕਰਕੇ ਜਨ ਜਨਕਲੇ ਤੇ ਚਾਰ ਅਵਾਸੀਆ ਇਹ ਹੱਥੀ ਕੀਰਤ ਕਰਕੇ ਸਿੰਘ ਬੁੱਤੇ ਮੇਰੇ ਨਾਮ ਲਈ ਪਾਏ ਜਾ ਰਹੇ ਗੁਰੂ ਸਾਹਿਬ ਜੀ ਨੇ ਸਾਰਿਆਂ ਸਿੱਖਾਂ ਨੂੰ ਇਹਦੇ ਇਸ ਵੇਖੇ ਦਾ ਕਿ ਗੁਰੂ ਕੇ ਸੇਕ ਨੇ ਸਭ ਜਗਤ ਦੇ ਨਾਮ ਤੇ ਆਤਮਕਤੇ ਦੇ ਕੋ ਉਤੇ ਬਾਹਰ ਰਹਤ ਗਏ ਅੰਦਰ ਧਰਮਸਾਰ ਦੀ ਗੁਰੂ ਕੀ ਕੀਰਤ ਕਰਨੀ ਤੋਂ ਸਤਗੁਰ ਜੀ ਨੇ ਇਸ ਪਵਿੱਤਰ ਧਰਦੇ ਦੇ ਉੱਤੇ ਤਿੰਨ ਦਿਨ ਤਪੱਸਿਆ ਜਿਹਨੂੰ ਆਪਾਂ ਕਹਿੰਨੇ ਚੁੱਭੀ ਲੰਬੀ ਲਾ ਕੇ ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ ਪਵਿੱਤਰ ਮੂਲ ਮੰਤਰ ਦੀ ਰਚਨਾ ਕੀਤੀ ਜਿਹੜੀ ਸਤਗੁਰ ਜੀ ਪਵਿੱਤਰ ਗੁਰਬਾਣੀ ਦੀ ਅਗਵਾਈ ਕਰਦੀ ਹੈ ਤੁਹਾ ਮੈਂ ਸਾਰੀ ਸੰਗਤ ਨੂੰ 555ਵਾਂ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਬਹੁਤ-ਬਹੁਤ ਵਧਾਈ ਦਿਨ ਉਥੇ ਚੇਚੇ ਤੌਰ ਤੇ ਧੰਨਵਾਦ ਕਰਦਾ ਸਾਡੇ ਸਿੱਖ ਪੰਥ ਦੇ ਮਹਾਨ ਤਤਵੀ ਤੇ ਬ੍ਰह्म ਗਿਆਨੀ ਸੰਤ ਬਾਬਾ ਜਗਜੀਤ ਸਿੰਘ ਜਿਹੜੇ ਚੇਚੇ ਤੌਰ ਤੇ ਇਹਨਾਂ ਸਮਾਗਮਾਂ ਦੇ ਵਿੱਚ ਹਮੇਸ਼ਾ ਹਰ ਸਾਲ ਹਾਜ਼ਰੀ ਭਰਦੇ ਇਹ ਮੇਰੇ ਸਤਕਾਰ ਦੇ ਨਾਲ ਸਾਥੀ ਮੈਂਬਰ ਸਹਿਬਾਨ ਜਰਨੈਲ ਸਿੰਘ ਡੋਗਰ ਵਾਲਾ ਜੀ ਕੋਰਲੀ ਕੋਰ ਹੋ ਗਈ ਸਾਡੀ ਭਾਈ ਪਰਮਜੀਤ ਸਿੰਘ ਜੀ ਰਾਜਪੁਰ ਤੇ ਸਾਡਾ ਮੀਤ ਪ੍ਰਧਾਨ ਹੁਣੇ ਆਏ ਕਈ ਸਰਦਾਰ ਬਲਦੇਵ ਸਿੰਘ ਕਲਿਆਣ ਗਰਮੀਰ ਸਿੰਘ ਭੂ ਤੇ ਸਾਰੇ ਹਲਕਾ ਅੰਚਾਰ ਸਹਿਬਾਨ ਤੇ ਬਹੁਤ ਸਾਡੇ ਪੁਰਾਣੇ ਸਾਰੇ ਸਾਥੀ ਪਹੁੰਚੇ ਆ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਾਮਨਾ ਵੀ ਕਰਦਾ ਸਤਿਗੁਰ ਜੀ ਇਹ ਪਵਿੱਤਰ ਗਰਬਾਨੀ ਸਾਨੂੰ ਬਖਸ਼ ਕੀਤੀ ਸਿੱਖ ਮਾਤਰ ਦੇ ਹਿਰਦੇ ਵਿੱਚ ਵੀ ਵਸ ਜਾਏ ਤਾਂ ਕਿ ਇਹ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਵੱੜ ਰਿਹਾ ਸਾਡੇ ਆ ਇਸ ਪੱਟੀ ਤੋਂ ਵੀ ਮੁਕਤ ਹੋਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਾਲਾ ਤੇ ਮਿੱਟੀ ਤੋਂ ਉੱਦੇ ਜਾ ਕੇ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਖਲਵਾ ਸਿੰਘ ਬੁਕੇ ਮਿਰਗਾਵਲੀ ਪੰਨੀ ਜਾਏ ਨ ਤੀਰ ਘਰਵਾ ਇਥੇ ਬਾਬਾ ਫੈਰ ਤਾਰੇ ਪੂਜਾ ਆਸਨ স্থাপন ਹੋਆ ਸੇਹ ਦਾਸਨ ਸਭ ਜਗਤ ਦੇ ਨਾਨਕ ਆਗਮਤ ਹੋਇਆ ਕਾਰ ਕਰ ਅੰਦਰ ਧਰਮ ਸਾਲ ਹੋਇਆ ਕੀਤ ਸਦਾ ਬਸਵਾਮ ਬਾਬੇ ਤਾਰੇ ਚਾਰ ਤੱਕ ਨੌ ਖੰਡ ਫਿਰ ਵੀ ਸੱਚਾ ਟੂਆ ਗੁਰਮਤ ਸਲਵਿਕ ਪ੍ਰਗਟ ਹੋਆ ਗੁਰਮ ਪਿਆਰੀ ਸਾਧ ਸੰਗਤ ਜੀਓ ਅੱਜ ਤੰਗੁਰ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ 555ਵਾਂ ਅਵਤਾਰ ਪਰ ਸ਼੍ਰੋਮਣੀ ਗੁਰਦੁਆਰਾ ਫਿਰ ਮੀਟੀ ਔਰ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਨੇ ਸਾਰੇ ਸਿੱਖ ਜਨਤੂ ਨੂੰ ਅੱਜ ਗੁਰਪੁਰਬ ਦੀ ਬਧਾਈ ਦਿੱਤੀ ਹੈ ਉਹਨਾਂ ਦੇ ਆਉਣ ਦਾ ਸਾਰੀਆਂ ਸੰਗਤਾਂ ਬਹੁਤ ਬਹੁਤ ਦੁਆ ਕਰਦੀ ਹੈ ਮਹਾਰਜ ਸੱਚੇ ਪਾਤਸ਼ਾਹ ਕਿਰਪਾ ਕਰਨ ਜਨ ਤੇ ਜਨੰਦਾਰ ਆਖ ਲੈ ਆਪਣੀ ਕਿਰਪਾ ਧਾਰ ਜਿਤਗੁਆਰ ਉਭਰੇ ਜਿਤੈਲੇ ਤੈਲੇ ਹੋ ਅਵਾਰ ਸਾਰੇ ਸੰਸਾਰ ਦੇ ਉੱਤੇ ਮਹਾਰਾਜ ਸ਼ਾਂਤੀ ਵਰਪਾਉਣ ਔਰ ਜੜਦੀ ਕਲਾ ਦੇ ਬਿਲਕੁਲ ਕੋ ਮਨਾਇਆ ਜਾਏ ਸਾਰੀਆਂ ਸੰਗਤਾਂ ਦਾ ਸਾਰੀਆਂ ਜਥੇਬੰਦੀਆਂ ਦਾ ਬਹੁਤ ਬਹੁਤ धन्यवाद वाहेगुरु जी का ख़सा वाहिगुरु जी